ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਬੀਜੇਪੀ ਪਾਰਟੀ ਨੂੰ ਪੂਰਨ ਬਹੁਮਤ ਦੇ ਨਾਲ ਸਤਾਈ ਸਾਲ ਬਾਅਦ ਦਿੱਲੀ ਵਿੱਚ ਵਾਪਸੀ ਹੋਈ। ਦੇਸ਼ ਦੀ ਰਾਜਧਾਨੀ ਦੀ ਜਿੱਤ ਦੀ ਖੁਸ਼ੀ ਵਿੱਚ ਬੀਜੇਪੀ ਵਰਕਰਾਂ ਵੱਲੋਂ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਸ਼ਨ ਮਨਾਏ ਜਾ ਰਹੇ ਹਨ ਤੇ ਲੱਡੂ ਵੰਡੇ ਜਾ ਰਹੇ ਹਨ ਅਤੇ ਨਾਲ ਹੀ ਝਾੜੂ ਨੂੰ ਵੀ ਖੇਰੂ ਖੇਰੂ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਅੱਜ ਕਪੂਰਥਲਾ ਦੇ ਵਿੱਚ ਬੀਜੇਪੀ ਪਾਰਟੀ ਵਰਕਰਾਂ ਵੱਲੋਂ ਬੀਜੇਪੀ ਦੀ ਜਿੱਤ ਦੀ ਖੁਸ਼ੀ ਵਿੱਚ ਕਪੂਰਥਲਾ ਦੇ ਚਾਰ ਬੱਤੀ ਚੌਂਕ ਦੇ ਵਿੱਚ ਦਿੱਲੀ ਜਿੱਤ ਦਾ ਜਸ਼ਨ ਮਨਾਇਆ ਗਿਆ ਅਤੇ ਭੰਗੜੇ ਪਾਏ ਗਏ, ਨਾਲ ਹੀ ਆਮ ਲੋਕਾਂ ਦੇ ਵਿੱਚ ਲੱਡੂ ਵੰਡੇ ਗਏ। ਇਸ ਮੌਕੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਦਿੱਲੀ ਜਿੱਤ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਨਾਲ ਹੀ ਬੀਜੇਪੀ ਦੀ ਔਰਤ ਵਿੰਗ ਤੋਂ ਮਹਿਲਾ ਵਰਕਰ ਨੀਰੂ ਸ਼ਰਮਾ ਜੀ ਨੇ ਕਿਹਾ ਕਿ ਕੇਜਰੀਵਾਲ ਦੀ ਝੂਠ ਦੀ ਰਾਜਨੀਤੀ ਦਾ ਅੱਜ ਅੰਤ ਹੋਇਆ ਹੈ ਤੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਔਰਤਾਂ ਦੇ ਨਾਲ ਧੋਖਾ ਕਰਕੇ, ਹਜ਼ਾਰ ਹਜ਼ਾਰ ਰੁਪਏ ਦਾ ਦਾਅਵਾ ਕਰਕੇ, ਵਾਅਦਾ ਕਰਕੇ ਪੰਜਾਬ ਦੀ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਜਲਦੀ ਹੀ ਸਰਕਾਰ ਜਾਣ ਵਾਲੀ ਹੈ ਅਤੇ ਮੋਦੀ ਦੀ ਸਰਕਾਰ ਆਉਣ ਵਾਲੀ ਹੈ। ਬੀਜੇਪੀ ਵਰਕਰਾਂ ਵੱਲੋਂ ਜਿੱਤ ਦਾ ਜਸ਼ਨ ਭੰਗੜਾ ਪਾ ਕੇ ਤੇ ਝਾੜੂ ਨੂੰ ਖੇਰੂ ਖੇਰੂ ਕਰਕੇ ਮਨਾਇਆ ਗਿਆ ਹੈ।
ਡਬਲ ਇੰਜਨ ਦੀ ਸਰਕਾਰ ਦੇਖਣ ਨੂੰ ਮਿਲੀ ਹੈ, ਪੰਜਾਬ ਦੇ ਵਿੱਚ ਵੀ ਇਹਦਾ ਜ- ਜਸ਼ਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਵੀ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਨਹੀਂ, ਪਰਿਵਾਰ ਹੈ। ਪਰਿਵਾਰ ਦੇ ਵਿੱਚ ਕਿਤੇ ਵੀ ਦੂਰ ਦੁਰਾਡੇ ਕੋਈ ਖੁਸ਼ੀ ਆਉਂਦੀ ਹੈ ਤਾਂ ਸਾਰੇ ਖਾਨਦਾਨ ਦੇ ਵਿੱਚ ਖੁਸ਼ੀ ਮਨਾਈ ਜਾਂਦੀ ਹੈ, ਉਹ ਐਨਰਜੀ ਇੱਕ ਅਲੱਗ ਮਿਲਦੀ ਹੈ। ਦੂਸਰੀ ਚੀਜ਼, ਜਿਹੜੀ ਝੂਠ ਤੇ ਤੂਫਾਨ ਦੀ ਰਾਜਨੀਤੀ ਪੰਜਾਬ ਔਰ ਦਿੱਲੀ ਦੇ ਲੋਕਾਂ ਨੇ ਝੇਲੀ, ਪੰਜਾਬ ਲਗਭਗ ਤਿੰਨ ਸਾਲ ਤੋਂ ਝੇਲ ਰਿਹਾ ਔਰ ਦਿੱਲੀ ਵਾਲਿਆਂ ਨੇ ਗਿਆਰਾਂ ਸਾਲ ਉਹਨੂੰ ਭੁਗਤਿਆ। ਉਹਦੇ ਤੋਂ ਅੱਜ ਜਿਹੜੇ ਪੰਜਾਬੀ ਦਿੱਲੀ ਦੇ ਵਿੱਚ ਵੀ ਲਗਭਗ ਪੈਂਤੀ ਤੋਂ ਛੱਤੀ ਪਰਸੈਂਟ ਪੰਜਾਬੀ ਵਸਦੇ। ਪੰਜਾਬ ਦੇ ਜਿੰਨੇ ਲੋਕ, ਪੰਜਾਬ ਦੇ ਵਸਨੀਕਾਂ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਤਾਰਾਂ ਆ, ਉਹ ਜਾ ਕੇ ਦਿੱਲੀ ਵਾਲਿਆਂ ਦੇ ਨਾਲ ਵੀ ਜੁੜਦੀਆਂ। ਇੱਕ ਦੂਸਰੇ ਦੇ ਨਾਲ ਜਦੋਂ ਇੱਕ ਇੱਕ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਖੁਸ਼ੀ ਮਿਲਦੀ ਹੈ, ਉਹ ਸਾਰੇ, ਮੈਂ ਜਿਹੜੀ ਪਹਿਲਾਂ ਗੱਲ ਕਹੀ ਆ, ਉਹ ਨਾਲ ਜਿੱਥੇ ਜਿੱਥੇ ਤੱਕ ਤਾਰਾਂ ਪਹੁੰਚਦੀਆਂ, ਉੱਥੇ ਤੱਕ ਖੁਸ਼ੀ ਪਹੁੰਚਦੀ ਆ।
ਦਿੱਲੀ ਜਿੱਤ ਦਾ ਅਸਰ ਜਿਹੜਾ ਪੰਜਾਬ 'ਚ,
ਰਹੀ ਪੰਜਾਬ ਦੀ ਗੱਲ ਜਾਂ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਅੰਦਰ ਬਹੁਤ ਵੱਡੀ ਜਿਹੜੀ ਜਿੱਤ ਹੈ, ਉਹ ਮੋਦੀ ਜੀ ਦੀ ਜਿਹੜੀ ਇੱਕ ਵਿਕਾਸ ਦੀ ਰਾਜਨੀਤੀ ਪਿਛਲੇ ਗਿਆਰਾਂ ਸਾਲ ਤੋਂ ਦੇਸ਼ ਦੇ ਅੰਦਰ ਚੱਲ ਰਹੀ ਹੈ ਔਰ ਆਉਣ ਵਾਲੇ ਚਾਲੀ ਪੰਜਾਹ ਸਾਲ ਹੋਰ ਚੱਲੇਗੀ, ਤੇ ਉਹਦਾ ਇੱਕ ਬਹੁਤ ਵੱਡਾ ਹੁੰਗਾਰਾ ਜਿਹੜਾ ਭਰਿਆ, ਲੋਕਾਂ ਨੇ ਭਰਿਆ। ਦਿੱਲੀ ਦੇ ਲੋਕ ਗੁੰਮਰਾਹ ਹੋਏ ਸੀ, ਉਹ ਵਾਪਸ ਆਏ। ਪੰਜਾਬੀ ਵੀ ਬਹੁਤ ਜਲਦੀ ਆਪਣੇ ਜਿਹੜੇ ਗੁੰਮਰਾਹ ਕੀਤੇ ਇਹਨਾਂ ਲੋਕਾਂ ਨੇ, ਇਹ ਜਿਹੜੇ ਝੂਠਿਆਂ ਦਾ ਇੱਕ ਸਰਤਾਜ, ਝੂਠ ਦੀ ਪ੍ਰਕਾਸ਼ਠਾ ਜਿਹੜੀ ਆ, ਉਹਨੂੰ ਟੱਚ ਕਰਦਾ ਸੀ ਅਰਵਿੰਦ ਕੇਜਰੀਵਾਲ, ਉਹਨੂੰ ਅੱਜ ਜ਼ਮੀਨ ਤੇ ਲਿਆ ਕੇ ਸੁੱਟਿਆ।
ਦਿੱਲੀ ਜਿੱਤ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ ਗਾਂਹ ਆਉਣ ਵਾਲੇ ਸਮੇਂ 'ਚ?
ਬਿਲਕੁਲ, ਮੈਂ ਤਾਂ ਪਹਿਲੇ ਸਿੱਧੇ ਲਫ਼ਜ਼ਾਂ 'ਚ ਕਹਿ ਰਿਹਾ ਕਿ ਝੂਠਿਆਂ ਦਾ ਟੋਲਾ ਜਿਹੜਾ ਅਲੀ ਬਾਬਾ ਚਾਲੀ ਚੋਰ ਜਿਹੜੇ ਇਕੱਠੇ ਹੋਏ ਸੀ, ਉਹ ਚਾਲੀਆਂ ਦੇ ਵਿੱਚੋਂ ਉਨਤਾਲੀ ਉੜ ਗਏ। ਚਾਲੀਵਾਂ ਜਿਹੜਾ ਵਿਚਾਰਾ ਵਿਚਾਰਾ ਬੈਠਾ ਇੱਥੇ, ਉਹ ਵਿਚਾਰਾ ਵਾ।
ਉਹ ਤੇ ਇਹਨਾਂ ਦੀ ਮਿਹਰਬਾਨੀ ਦੇ ਉੱਤੇ ਪਤਾ ਨਹੀਂ ਸਵਾ ਸੌ ਕਰੋੜ, ਪਤਾ ਨਹੀਂ ਡੇਢ ਸੌ ਕਰੋੜ, ਪਤਾ ਨਹੀਂ ਢਾਈ ਸੌ ਕਰੋੜ ਲੁੱਟ ਕੇ ਤੇ ਦਿੱਲੀ ਇਹਨਾਂ ਲੁਟੇਰਿਆਂ ਨੂੰ ਭੇਜਦਾ ਸੀ।
ਨਹੀਂ, ਕਿਸਾਨਾਂ ਦਾ ਨਹੀਂ।
ਉਹ ਤਾਂ ਪਹਿਲਾਂ ਹੀ ਪਤਾ ਨਹੀਂ ਕਿੰਨਾ ਕੁ ਦੁਖੀ ਆਤਮਾ, ਉਹ ਤਾਂ ਪਹਿਲਾਂ ਹੀ ਪਤਾ ਨਹੀਂ ਕਿੰਨੀ ਕੁ ਦੁਖੀ ਆਤਮਾ। ਇਹ ਮੈਦਾਨ ਛੱਡ ਕੇ ਦੌੜ ਜਾਣਗੇ ਬਹੁਤ ਜਲਦੀ। ਇਹ ਆਪਣੇ ਆਪ ਕਹਿਣਗੇ ਕਿ ਸਾਡੀ ਤੋਬਾ, ਸਾਡੇ ਖਾਨਦਾਨ ਦੀ ਤੋਬਾ, ਅਸੀਂ ਅੱਜ ਤੋਂ ਬਾਅਦ ਕਿਸੇ ਤਰ੍ਹਾਂ ਦੀ ਝੂਠ ਦੀ ਰਾਜਨੀਤੀ ਨਹੀਂ ਕਰਾਂਗੇ।
ਕਿਸਾਨਾਂ ਵੱਲੋਂ ਤੁਸੀਂ ਵੀ ਲੰਬੇ ਸਮੇਂ ਤੋਂ ਬੀਜੇਪੀ ਦੇ ਆਗੂ ਹੋ, ਤਾਂ ਦਿੱਲੀ ਦੀ ਜਿੱਤ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਦਿੱਲੀ ਦੀ ਜਿੱਤ ਜਿਹੜੀ ਹੈ, ਇਹ ਸਾਡੇ ਪੰਜਾਬ ਲਈ ਬਹੁਤ ਵੱਡੀ ਜਿੱਤ ਹੈ, ਕਿਉਂਕਿ ਦਿੱਲੀ ਦਾ ਰਿਫਲੈਕਸ਼ਨ ਪੰਜਾਬ ਦੇ ਉੱਤੇ ਜ਼ਰੂਰ ਪਏਗਾ, ਕਿਉਂਕਿ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਕੇਜਰੀਵਾਲ ਹੈ, ਉਹਨੇ ਕਿਹੜੀਆਂ ਕਿਹੜੀਆਂ ਗਤੀਵਿਧੀਆਂ, ਕਿਹੜੇ ਕਿਹੜੇ ਝੂਠੇ ਵਾਅਦੇ ਕੀਤੇ, ਉਹ ਝੂਠੇ ਵਾਅਦੇ ਸਾਰੇ ਸਾਹਮਣੇ ਆ ਗਏ ਆ। ਔਰ ਸਾਡੇ ਪੰਜਾਬ ਦਾ ਜੋ ਹਾਲ ਹੈ, ਲਾਅ ਐਂਡ ਆਰਡਰ ਜ਼ੀਰੋ ਹੈ, ਖੋਹ ਮੁੱਠਾਂ ਚੱਲ ਰਹੀਆਂ, ਡਕੈਤੀਆਂ ਚੱਲ ਰਹੀਆਂ ਨੇ, ਲੋਕੀ ਬਹੁਤ ਪਰੇਸ਼ਾਨ ਹੈ।
ਠੀਕ ਹੈ ਜੀ, ਧੰਨਵਾਦ।
ਔਰ ਲੋਕਾਂ ਨੂੰ ਅੱਜ ਪਤਾ ਲੱਗ ਜਾਏਗਾ ਕਿ ਜੇ ਉੱਥੇ ਚੀਫ ਢਹਿ ਗਿਆ ਤੇ ਪਿੱਛੇ ਕੀ ਰਹਿ ਗਿਆ। ਉਹ ਤਾਂ ਉੱਥੇ ਕੇਜਰੀਵਾਲ ਹੀ ਢਹਿ ਗਿਆ।
ਔਰਤਾਂ ਨੂੰ
ਇਸ ਕਰਕੇ ਪੰਜਾਬ ਦੇ ਵਿੱਚ ਕੇਜਰੀਵਾਲ ਆਪਣਾ ਬੀਜੇਪੀ ਦਾ ਆਉਣਾ ਬਹੁਤ ਜ਼ਰੂਰੀ ਹੋ ਗਿਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਨੂੰ ਗੱਲ ਨੂੰ ਕਹਿ ਕੇ ਆਪਣਾ ਆਈ ਸੀਗੀ ਤੇ ਉਹ ਹਜੇ ਤੱਕ ਨਹੀਂ ਮਿਲਿਆ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਦੇਖੋ ਜੀ, ਝੂਠਾ ਵਾਅਦਾ ਕਰਨਾ ਸਭ ਤੋਂ ਵੱਡੀ ਮਾੜੀ ਗੱਲ ਹੈ। ਔਰ ਜਦੋਂ ਕਿ ਕੇਜਰੀਵਾਲ ਜੀ ਨੇ, ਆਮ ਆਦਮੀ ਨੇ ਸਾਡੇ ਔਰਤਾਂ ਨਾਲ ਝੂਠੇ ਹੀ ਵਾਅਦੇ ਕੀਤੇ ਕਿ ਹਜ਼ਾਰ ਰੁਪਈਆ ਤੁਹਾਨੂੰ ਪਰ ਮੰਥ ਦਿੱਤਾ ਜਾਏਗਾ, ਜਦੋਂ ਕਿ ਤਿੰਨ ਸਾਲ ਹੋ ਗਏ ਸਾਡੇ ਔਰਤਾਂ ਲਈ ਉਹਨਾਂ ਨੇ ਕੋਈ ਇੱਕ ਹਜ਼ਾਰ ਰੁਪਈਆ ਨਹੀਂ ਦਿੱਤਾ। ਪਰ ਮੋਦੀ ਜੀ ਨੇ ਜੀ ਨੇ ਜੋ ਵਾਅਦੇ ਕੀਤੇ ਆ ਦਿੱਲੀ 'ਚ, ਉਹ ਜ਼ਰੂਰ ਪੂਰੇ ਕਰਨਗੇ ਔਰ ਉਹਨਾਂ ਦੇ ਪੂਰੇ ਹੋਣ ਨਾਲ ਸਾਡੇ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਜ਼ਰੂਰ ਆਏਗੀ। ਸਾਡਾ ਆਪਣਾ ਵਿਸ਼ਵਾਸ ਹੈ ਕਿ ਬੀਜੇਪੀ ਜ਼ਰੂਰ ਆਏਗੀ।